ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਸੋ ਸੰਦੀਪ ਨੂੰ ਜਿਹੜਾ ਰਿਸ਼ਤਾ ਉਸਦੇ ਮਾਮੀ ਮਾਮਾ ਕਰਾ ਰਹੇ ਸੀ, ਸੰਦੀਪ ਨੇ ਉਸ ਰਿਸ਼ਤੇ ਤੋਂ ਕਿਉਂ ਨਾ ਕਰ ਦਿੱਤੀ ਤੇ ਫਿਰ ਕਵਲ ਭਾਜੀ ਨਾਲ ਸੰਦੀਪ ਦਾ ਰਿਸ਼ਤਾ ਕਿਵੇਂ ਜੁੜਿਆ? ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਤੁਸੀਂ ਜਾਣਦੇ ਹੋ ਕਿ ਸੋਨੂ ਜੀਤਾ ਉਸਦਾ ਰਿਸ਼ਤਾ ਪੱਕਾ ਕਰ ਰਹੇ ਨੇ ਤੇ ਪੱਕਾ ਕਰ ਵੀ ਦਿੰਦੇ ਨੇ, ਪਰ ਜਦ ਸੰਦੀਪ ਨੂੰ ਸਾਰੀ ਸੱਚਾਈ ਪਤਾ ਲੱਗਦੀ ਆ ਤੇ ਉਸਨੂੰ ਘਰ-ਬਾਰ ਬਾਰੇ ਤਾਂ ਇੰਨੀ ਪ੍ਰੋਬਲਮ ਨਹੀਂ ਹੁੰਦੀ, ਪਰ ਉਸਨੂੰ ਇਸ ਗੱਲ ਕਰਕੇ ਪ੍ਰੋਬਲਮ ਹੁੰਦੀ ਆ ਕਿ ਉਸਦੀ ਧੀ ਨੂੰ ਉਸਦੇ ਨਾਲ ਨਹੀਂ ਭੇਜਿਆ ਜਾਵੇਗਾ। ਭਾਵੇਂ ਕਿ ਉਸਨੂੰ ਕਹਿੰਦੇ ਆ ਕਿ ਤੂੰ ਦੋ ਚਾਰ ਦਿਨਾਂ ਬਾਅਦ ਆਪਣੀ ਧੀ ਨੂੰ ਨਾਲ ਬਾਅਦ ਵਿੱਚ ਲੈ ਜਾਈਂ, ਕਿਉਂਕਿ ਇਹ ਸਾਰੀ ਗੱਲ ਜੀਤਾਂ ਦੀ ਉਸਦੀ ਭੂਆ ਮਾਮੇ ਦੀ ਨੂੰਹ ਨਾਲ ਹੋਈ ਹੁੰਦੀ ਆ, ਪਰ ਸੰਦੀਪ ਆਪਣੀ ਕੁੜੀ ਨੂੰ ਆਪਣੇ ਤੋਂ ਇੱਕ ਦਿਨ ਵੀ ਦੂਰ ਨਹੀਂ ਕਰ ਸਕਦੀ ਤੇ ਉਹ ਅੱਗੋਂ ਕਹਿੰਦੀ ਆ, ਮੈਂ ਉੱਥੇ ਰਿਸ਼ਤਾ ਨਹੀਂ ਕਰਾ ਸਕਦੀ ਜਿੱਥੇ ਮੇਰੀ ਧੀ ਨੂੰ ਮੇਰੇ ਤੋਂ ਦੂਰ ਕੀਤਾ ਜਾਵੇਗਾ। ਜੇ ਇੱਦਾਂ ਉਹ ਹੁਣ ਤੋਂ ਚਾਹ ਰਹੇ ਨੇ ਤੇ ਆਉਣ ਵਾਲੇ ਟਾਈਮ ਉਹ ਮੇਰੀ ਧੀ ਨੂੰ ਕਿੰਨਾ ਕੁ ਪੁੱਛਣਗੇ। ਸੰਦੀਪ ਸਿੱਧਾ ਸਿੱਧਾ ਨਾ ਕਰ ਦਿੰਦੀ ਆ। ਸਾਰੇ ਜਾਣੇ ਇਸ ਨੂੰ ਮਨਾਉਣ ਦੀ ਵੀ ਕੋਸ਼ਿਸ਼ ਕਰਦੇ ਆ, ਪਰ ਉਹ ਕਹਿੰਦੀ ਆ ਕਿ ਜਿੱਥੇ ਮੇਰੀ ਧੀ ਨੂੰ ਮੇਰੇ ਨਾਲ ਭੇਜਿਆ ਜਾਵੇਗਾ, ਉੱਥੇ ਬੇਸ਼ੱਕ ਮੇਰਾ ਜਿੱਥੇ ਮਰਜ਼ੀ ਰਿਸ਼ਤਾ ਕਰ ਦਿਓ। ਉੱਧਰ ਕਵਲ ਭਾਜੀ ਨੂੰ ਵੀ ਪਿੰਕੀ ਦੇ ਲੱਛਣਾਂ ਦਾ ਪਤਾ ਲੱਗਣ ਲੱਗ ਜਾਂਦਾ ਏ। ਸੋ ਜਦ ਉਹ ਰੰਗੇ ਹੱਥੀਂ ਫੜੀ ਜਾਂਦੀ ਆ ਆਪਣੇ ਆਸ਼ਿਕ ਨੂੰ ਮਿਲਦੀ, ਤੇ ਕਵਲ ਭਾਜੀ ਉਸ ਤੋਂ ਤਲਾਕ ਲੈ ਲੈਂਦੇ ਨੇ ਤੇ ਫਿਰ ਉਹ ਉਹਨਾਂ ਦਾ ਸੰਦੀਪ ਕੇ ਘਰ ਇੱਕ ਦੋ ਵਾਰ ਆਉਣਾ ਜਾਣਾ ਬਣ ਜਾਂਦਾ ਹੈ, ਕਿਉਂਕਿ ਉਹ ਬੱਤੀ ਦੀ ਚੈਕਿੰਗ ਕਰਨ ਲਈ ਉਹਨਾਂ ਦੇ ਘਰ ਜਾਂਦੇ ਨੇ ਤੇ ਉੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਇਹਨਾਂ ਦੀ ਕੁੜੀ ਆ ਤੇ ਇਸਦਾ ਘਰ ਵਾਲਾ ਇਸ ਦੁਨੀਆ 'ਤੇ ਨਹੀਂ ਹੈਗਾ। ਉਹ ਸੋਚਦੇ ਆ ਕਿ ਇਹ ਬਹੁਤ ਨਾਈਸ ਤੇ ਬਹੁਤ ਸਿਆਣੀ ਕੁੜੀ ਲੱਗਦੀ ਆ, ਕਿਉਂਕਿ ਰਿਸ਼ਤਾ ਵੀ ਉਹਨਾਂ ਦੇ ਘਰ ਦੇ ਲੱਭ ਹੀ ਰਹੇ ਹੁੰਦੇ ਨੇ ਤੇ ਉਹਨਾਂ ਦੇ ਮਨ ਵਿੱਚ ਆਉਂਦਾ ਹੈ ਕਿ ਕਿਉਂ ਨਾ ਇਹੋ ਜਿਹੀ ਕੁੜੀ ਦਾ ਰਿਸ਼ਤਾ ਮੈਨੂੰ ਹੋ ਜਾਵੇ। ਸੋ ਜਦ ਇਹ ਸਾਰੀ ਗੱਲ ਚੱਲਦੀ ਆ ਤੇ ਪਹਿਲਾਂ ਤਾਂ ਸੋਨੂ ਇਸ ਗੱਲ ਲਈ ਨਹੀਂ ਮੰਨਦਾ, ਕਿਉਂਕਿ ਉਹ ਸੰਦੀਪ ਦੇ ਉੱਤੇ ਇਲਜ਼ਾਮ ਲਾਉਣ ਲੱਗ ਪੈਂਦਾ ਹੈ ਕਿ ਤੇਰੀ ਮਰਜ਼ੀ ਨਾਲ ਹੀ ਸਾਰਾ ਕੁਝ ਹੋ ਰਿਹਾ ਹੈ। ਪਰ ਫਿਰ ਜੀਤਾ ਸਮਝਾਉਂਦੀ ਆ ਕਿ ਜੇ ਇੱਦਾਂ ਕਰਕੇ ਵੀ ਰਿਸ਼ਤਾ ਹੁੰਦਾ ਹੈ ਤੇ ਆਪਾਂ ਕਰਕੇ ਕੰਮ ਨਿਬੇੜ ਦਈਏ, ਹੋਰ ਕਿਤੇ ਵੀ ਵਿਆਹੁਣੀ ਹੈ, ਨਾਲੇ ਤਾਂ ਇਹਨਾਂ ਦਾ ਕੰਮ ਵਧੀਆ ਹੈ ਤੇ ਸਾਡੇ ਵੀ ਕੰਮ ਕਢਾ ਦਿਆ ਕਰੇਗਾ। ਸੋ ਇਸ ਕਰਕੇ ਬਾਅਦ ਵਿੱਚ ਕਵਲ ਭਾਜੀ ਨਾਲ ਸੰਦੀਪ ਦਾ ਰਿਸ਼ਤਾ ਪੱਕਾ ਹੋ ਜਾਂਦਾ ਹੈ ਤੇ ਸੰਦੀਪ ਦਾ ਰਿਸ਼ਤਾ ਉੱਥੇ ਹੋਣ ਨਾਲ ਸੰਦੀਪ ਨੂੰ ਉੱਥੇ ਕਾਫੀ ਸੁੱਖ ਸਹੂਲਤਾਂ ਵੀ ਮਿਲਦੀਆਂ ਨੇ ਤੇ ਘਰ ਵਿੱਚ ਉਸਨੂੰ ਸਾਰਾ ਕੁਛ ਵੀ ਮਿਲਦਾ ਹੈ ਜੋ ਕਿ ਉਹ ਆਪਣੀ ਕੁੜੀ ਨੂੰ ਲੈ ਕੇ ਦੇਣਾ ਚਾਹੁੰਦੀ ਸੀ। ਪੜ੍ਹਾਈ ਦੇ ਤੌਰ 'ਤੇ ਪੜ੍ਹਾਈ ਵੀ ਮਿਲਦੀ ਆ, ਕਿਉਂਕਿ ਉੱਥੇ ਉਸਦੇ ਭਰਾ ਭਰਜਾਈ ਉਸਦੀ ਪੜ੍ਹਾਈ ਤੋਂ ਬਹੁਤ ਰੌਲਾ ਪਾਉਂਦੇ ਸੀ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵੀਡੀਓ ਵਿੱਚ ਕਵਲ ਭਾਜੀ ਦਾ ਇੱਕ ਮੁੰਡਾ ਹੈ ਤੇ ਉਹ ਮੁੰਡਾ ਪਿੰਕੀ ਨਾਲ ਨਹੀਂ ਲੈ ਕੇ ਜਾਂਦੀ ਤੇ ਉਹ ਸੰਦੀਪ ਨੂੰ ਹੀ ਪਾਲਣਾ ਪੈਂਦਾ ਹੈ ਤੇ ਸੰਦੀਪ ਗੁਰਮੇਹਰ ਤੇ ਸਾਹਿਬ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਾਂਭਦੀ ਆ। ਸੋ ਜੇਕਰ ਤੁਹਾਨੂੰ ਇਹ ਵਧੀਆ ਲੱਗੀ ਵੀਡੀਓ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।